Good morning friends, ਅੱਜ ਆਪਾਂ ਗੱਲ ਕਰਾਂਗੇ premature ejaculation and erectile dysfunction ਬਾਰੇ, ਮਤਲਬ ਸ਼ੀਘਰ ਪਤਨ ਕਿਉਂ ਹੋ ਰਿਹਾ, ਇਰੈਕਸ਼ਨ ਕਿਉਂ ਨਹੀਂ ਆ ਰਹੀ। ਅੱਜ ਇਸ ਵਿਸ਼ੇ ਬਾਰੇ ਗੱਲ ਕਰਾਂਗੇ। ਮਰੀਜ਼ ਦਵਾਈਆਂ ਹੀ ਖਾ ਰਹੇ ਆ, ਡਾਕਟਰ ਹੀ ਬਦਲ ਰਹੇ ਆ, ਸੋਨਾ ਭਸਮ, ਚਾਂਦੀ ਭਸਮ, ਸ਼ਿਲਾਜੀਤ ਖਾ ਕੇ ਇਹ ਸਮੱਸਿਆ ਠੀਕ ਕਿਉਂ ਨਹੀਂ ਹੋ ਰਹੀ? ਇਹ ਸਮੱਸਿਆ ਸਗੋਂ ਦਿਨੋਂ ਦਿਨ ਵੱਧ ਰਹੀ ਆ। ਅੱਜ ਇਸੇ ਵਿਸ਼ੇ ਬਾਰੇ ਗੱਲ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਪਹਿਲਾ ਕਾਰਨ ਹੈਗਾ ਸਟ੍ਰੈਸ। ਅੱਸੀ ਪਰਸੈਂਟ ਸੈਕਸ ਸਮੱਸਿਆ ਜੋ ਮਾਨਸਿਕ ਆ। ਚਿੰਤਾ ਵਿੱਚ ਰਹਿਣ ਕਰਕੇ, ਡਿਪਰੈਸ਼ਨ ਵਿੱਚ ਰਹਿਣ ਕਰਕੇ ਸਟ੍ਰੈਸ ਹਾਰਮੋਨ ਇਨਬੈਲੈਂਸ ਹੋ ਜਾਂਦਾ, ਦਿਮਾਗ ਦਿਮਾਗ ਡਿਸਟਰਬ ਹੋ ਜਾਂਦਾ ਵਾ। ਦਿਮਾਗ ਦਾ ਸਿਗਨਲ ਦਿਮਾਗ ਦਾ ਸਿਗਨਲ ਰੀੜ੍ਹ ਦੀ ਹੱਡੀ ਦੇ ਥਰੂ ਸਪਾਈਨਲ ਵੇ ਦੀ ਹੋਊਗਾ, ਟੈਸਟ ਟੈਸਟ ਤੱਕ ਪਹੁੰਚਦਾ, ਫਿਰ ਜਾ ਕੇ ਫੀਲਿੰਗ ਆਉਂਦੀ ਆ। ਜਦੋਂ ਦਿਮਾਗ ਵਿੱਚ ਜਦੋਂ ਦਿਮਾਗ ਡਿਸਟਰਬ ਹੋ ਜਾਂਦਾ ਵਾ, ਸਹੀ ਸਿਗਨਲ ਪਹੁੰਚਣ ਨਾ ਕਰਕੇ ਫੀਲਿੰਗ ਨਹੀਂ ਆਉਂਦੀ। ਡਰ ਕਾਰਨ ਜਾਂ ਕਿਸੇ ਦਿਮਾਗ 'ਚ ਬਹੁਤ ਜ਼ਿਆਦਾ ਨੈਗੇਟਿਵ ਥੋਟ ਆਉਂਦੇ ਆ, ਉਹਨਾਂ ਕਰਕੇ ਫੀਲਿੰਗ ਨਹੀਂ ਆਉਂਦੀ। ਦੂਜਾ ਹੈਗਾ ਸ਼ੂਗਰ, ਥਾਇਰਾਇਡ, ਲਿਵਰ ਦੀ ਖਰਾਬੀ, ਕਮਰ ਦਰਦ ਹੋਣ ਕਰਕੇ, ਪੇਟ ਦੀ ਖਰਾਬੀ ਹੋਣ ਕਰਕੇ। ਆਪਣਾ ਇਹ ਇਹ ਬਿਮਾਰੀਆਂ ਤੁਹਾਡੇ ਮੈਟਾਬੋਲਿਜ਼ਮ ਨੂੰ ਸਲੋ ਕਰਦੀਆਂ ਵਾ, ਤੁਹਾਡੀ ਇਮਿਊਨਿਟੀ ਨੂੰ ਇਫੈਕਟ ਕਰਦੀਆਂ ਵਾ, ਤੁਹਾਡੀ ਇਸ ਦਾ ਅਸਰ ਤੁਹਾਡੀ ਇਮਿਊਨਿਟੀ 'ਤੇ ਬਹੁਤ ਜ਼ਿਆਦਾ ਪੈਂਦਾ ਵਾ। ਤੀਜਾ ਹੈਗਾ ਕਿਸੇ ਨਾ ਕਿਸੇ ਬਿਮਾਰੀ ਕਰਕੇ ਤੁਸੀਂ ਐਂਟੀਬਾਇਓਟਿਕ ਜਾਂ ਸਟੀਰੋਇਡ ਮੈਡੀਸਨ ਦੀ ਬਹੁਤ ਜ਼ਿਆਦਾ ਵਰਤੋਂ ਕਰਦੇ ਹੋ। ਇਹਨਾਂ ਦੇ ਸਾਈਡ ਇਫੈਕਟ ਹੋਣ ਕਾਰਨ ਧਾਤ ਪੈਣੀ ਸ਼ੁਰੂ ਪੈ ਜਾਂਦੀ ਧਾਤ ਪੈਣੀ ਸ਼ੁਰੂ ਹੋ ਜਾਂਦੀ ਆ। ਫਿਰ ਧਾਤ ਦਾ ਗਲਤ ਇਲਾਜ ਹੋਣ ਕਾਰਨ ਵੀਰਜ ਬਹੁਤ ਪਤਲਾ ਹੋ ਜਾਂਦਾ ਵਾ, ਪਸ਼ ਜਿਹੜਾ ਵੀਰਜ ਆ ਪਿਸ਼ਾਬ ਵਿੱਚ ਦੀ ਨਿਕਲਣ ਲੱਗ ਜਾਂਦਾ ਵਾ। ਉਸ ਤੋਂ ਬਾਅਦ ਕੀ ਹੁੰਦਾ? ਉਸ ਤੋਂ ਬਾਅਦ ਇਹ ਵੀਰਜ ਪਤਲਾ ਹੋਣ ਕਰਕੇ ਤੁਹਾਡੇ ਜਿਹੜੇ ਜਿਹੜੇ ਸਪਰਮ ਆ, ਸਪਰਮਾਂ ਦੀ ਗਿਣਤੀ ਬਹੁਤ ਜ਼ਿਆਦਾ ਵੀਕ ਹੋ ਜਾਂਦੀ ਆ, ਸਪਰਮ ਬਹੁਤ ਜ਼ਿਆਦਾ ਪਤਲੇ ਹੋ ਜਾਂਦੇ ਆ। ਸਪਰਮਾਂ ਦਾ ਪਤਲੇ ਹੋਣ ਕਰਕੇ ਵੀ ਇਰੈਕਸ਼ਨ ਦੀ ਘਾਟ ਆ ਜਾਂਦੀ ਆ। ਜਿਨ੍ਹਾਂ ਲੋਕਾਂ ਨੇ ਬਹੁਤ ਜ਼ਿਆਦਾ ਹਸਤ ਮੈਥੁਨ ਕੀਤੀ ਆ, ਹੱਥ ਰੱਸੀ ਕੀਤੀ ਆ, ਜਿਸ ਕਾਰਨ ਉਹਨਾਂ ਦੇ ਨਸਾਂ ਜ਼ਿਆਦਾ ਡੈਮੇਜ ਹੋ ਗਈਆਂ ਵਾ, ਅਤੇ ਜੋ ਜਿਹਨਾਂ ਨੂੰ ਸੁਪਨ ਦੋਸ਼ ਦੀ ਬਹੁਤ ਜ਼ਿਆਦਾ ਸਮੱਸਿਆ ਵਾ, ਗਲਤ ਦਵਾਈਆਂ ਕਰਕੇ ਦਿਮਾਗ ਵਿੱਚ ਨੈਗੇਟਿਵ ਥੋਟ ਆਉਣ ਕਰਕੇ ਸੁਪਨ ਦੋਸ਼ ਹੋ ਜਾਂਦਾ ਵਾ, ਉਹਨਾਂ ਨਾਲ ਵੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਆ। ਜਿਨ੍ਹਾਂ ਲੋਕ ਜਿਨ੍ਹਾਂ ਲੋਕਾਂ ਦੇ ਐਕਸ ਅਫੇਅਰ ਬਹੁਤ ਚੱਲਦੇ ਆ, ਜੋ ਲੋਕ ਬਹੁਤ ਗਲਤ ਦਵਾਈਆਂ ਦੀ ਵਰਤੋਂ ਕਰਦੇ ਆ, ਟਾਈਮ ਵਧਾਉਣ ਵਾਲੀਆਂ ਦਵਾਈਆਂ ਖਾਂਦੇ ਆ, ਇੱਥੋਂ ਆਹ ਦਵਾਈ ਸੁਣ ਲਈ, ਟਾਈਮ ਵਧਾਉਣ ਵਾਸਤੇ ਸੈੱਟ ਬਣਾਉਂਦੇ ਆ, ਟਾਈਮ ਵਧਾਉਣ ਵਾਸਤੇ ਬਹੁਤ ਗਲਤ ਕੁਝ ਕਰਦੇ ਆ, ਉਹ ਵੀ ਇੱਕ ਦਿਨ ਪੱਕੇ ਪੈ ਜਾਂਦੇ ਇਹਨਾਂ ਗੋਲੀਆਂ ਦੇ ਆਦੀ ਹੋ ਜਾਂਦੇ ਆ। ਜਿਨ੍ਹਾਂ ਤੋਂ ਖਾਧੇ ਬਿਨਾਂ ਉਹਨੂੰ ਇਰੈਕਸ਼ਨ ਨਹੀਂ ਆਉਂਦੀ, ਫੀਲਿੰਗ ਨਹੀਂ ਆਉਂਦੀ, ਹੌਲੀ ਹੌਲੀ ਕਰਕੇ ਨਾਮਰਦੀ ਵੱਲ ਚਲੇ ਜਾਂਦੇ ਆ ਉਹ ਲੋਕ। ਛੇਵੇਂ ਉਹ ਲੋਕ ਆ ਜਿਹੜੇ ਆਪਣੀ ਮਰਜ਼ੀ ਨਾਲ ਦਵਾਈਆਂ ਬਣਾਉਂਦੇ ਆ, ਕੁੱਟ-ਕੁੱਟ ਕੇ ਜਾਂ YouTube 'ਤੇ ਵੇਖ ਕੇ ਜਾਂ ਕਿਸੇ ਡਾਕਟਰ ਤੋਂ ਨੁਕਤਾ ਸੁਣ ਲਿਆ, ਬਸ ਚੁੱਪ ਚਪੀਤੇ ਖਾਣ ਲੱਗ ਜਾਂਦੇ ਆ ਬਿਨਾਂ ਕਿਸੇ ਡਾਕਟਰ ਦੀ ਸਲਾਹ ਨਾਲ। ਉਹ ਵੀ ਇੱਕ ਦਿਨ ਬਿਲਕੁਲ ਨਾਮਰਦੀ ਵੱਲ ਹੋ ਜਾਂਦੇ ਆ। ਹੁਣ ਇਹਦਾ ਕਾਰਨ ਕੀ ਆ? ਸਹੀ ਇਲਾਜ ਕੀ ਆ? ਸਹੀ ਇਲਾਜ ਆ, ਮੈਂ ਬਹੁਤ ਲੋਕਾਂ ਦੇ ਕੇਸ ਕਾਉਂਸਲਿੰਗ ਕੀਤੀ ਆ, ਸਟੱਡੀ ਕੀਤੀ ਆ, ਦਵਾਈ ਦਿੱਤੀ ਆ, ਦਵਾਈ ਦੇ ਰਿਜ਼ਲਟ ਨਿਕਲੇ ਆ। ਸਹੀ ਇਲਾਜ ਹੈਗਾ ਇਹਦਾ ਕੇਸ ਕਾਉਂਸਲਿੰਗ। ਇਨਸਾਨ ਦਾ ਕਰੈਕਟਰ ਕਿਹੋ ਜਿਹਾ, ਇਨਸਾਨ ਦਾ ਬਿਹੇਵੀਅਰ ਕਿਹੋ ਜਿਹਾ, weight ਕਿੰਨਾ ਵਾ, ਮੋਟਾ ਕਿ ਪਤਲਾ, ਦਿਮਾਗ ਦੇ ਵਿਚਾਰ ਕਿਸ ਤਰ੍ਹਾਂ ਦੇ ਆ, ਨੈਗੇਟਿਵ ਆ ਕਿ ਪੋਜ਼ੀਟਿਵ ਆ। ਫਿਰ ਜਾ ਕੇ ਜਦੋਂ ਇੱਕ ਇਨਸਾਨ ਦਾ ਸਹੀ ਕਰੈਕਟਰਲਿਜ਼ਮ ਲੱਭਦਾ, ਫਿਰ ਜਾ ਕੇ ਪਤਾ ਲੱਗਦਾ ਇਹਨੂੰ ਕਿਸ ਚੀਜ਼ ਦੀ ਲੋੜ ਆ। ਫਿਰ ਜਾ ਕੇ ਸੋਨਾ ਭਸਮ ਕੰਮ ਕਰਦੀ ਆ, ਫਿਰ ਜਾ ਕੇ ਚਾਂਦੀ ਭਸਮ ਕਰ ਕੰਮ ਕਰਦੀ ਆ, ਫਿਰ ਜਾ ਕੇ ਸ਼ਿਲਾਜੀਤ ਕੰਮ ਕਰਦੀ ਆ। ਇਹਨੂੰ ਇਹ ਸੈਕਸ ਸੰਬੰਧੀ ਸਮੱਸਿਆ ਇਹਨੂੰ ਕਿਹਦੀ ਬਿਮਾਰੀ ਨਾਲ ਹੋਈ ਆ? ਸ਼ੂਗਰ ਨਾਲ ਹੋਈ ਆ, ਥਾਇਰਾਇਡ ਨਾਲ ਹੋਈ ਆ, ਚਿੰਤਾ ਵਿੱਚ ਰਹਿਣ ਕਰਕੇ ਸਮੱਸਿਆ ਹੋਈ ਆ। ਜਦੋਂ ਤੁਸੀਂ ਇਹਨਾਂ ਬਿਮਾਰੀ ਦਾ ਇਲਾਜ ਕਰੋਗੇ, ਫਿਰ ਜਾ ਕੇ ਪਰਮਾਨੈਂਟ ਸੈਕਸ ਸਮੱਸਿਆ ਠੀਕ ਹੁੰਦੀ ਆ। ਨਹੀਂ ਜਾਂ ਤੁਸੀਂ ਡਾਕਟਰ ਬਦਲਦੇ ਰਹੋ, ਲੱਖਾਂ ਕਰੋੜਾਂ ਰੁਪਈਏ ਖਰਾਬ ਕਰੀ ਚੱਲੋਗੇ, ਤੁਸੀਂ ਬਿਲਕੁਲ ਠੀਕ ਨਹੀਂ ਹੋ ਸਕਦੇ। ਅਗਰ ਜਾਣਕਾਰੀ ਵਧੀਆ ਲੱਗੀ ਆ, ਨੱਬੇ ਪੰਜ ਸੌ ਅਠਾਹਠ ਜ਼ੀਰੋ ਸਤਵੰਜਾ ਅਠਾਹਠ 'ਤੇ ਕਾਲ ਕਰ ਸਕਦੇ ਹੋ ਜੀ। ਧੰਨਵਾਦ।